ਇਹ ਸਮਲਾ ਕੀਤਾ ਪਰਵਾਹ ਮੁਤਾਬਕ ਉਹਨੇ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ ਪਰ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ ਗਈ ਸਰ ਮੇਰਾ ਨਾਮ ਜਚੰਦਰ ਕੌਰ ਆ ਡਾੜੀ ਦਾ ਨਾਮ ਜਗਰਾਜ ਸਿੰਘ ਆ ਮੇਰੇ ਭਰਾ ਜਤਿੰਦਰ ਸਿੰਘ ਨੇ ਮੇਰੇ ਡਾੜੀ ਦੀ ਹੱਤਿਆ ਲਾਣ ਦੀ ਪੋਸ਼ ਕੀਤੀ ਆ ਕਿਹੜੇ ਇਲਾਕੇ ਦੇ ਰਹਿਣ ਵਾਲੇ ਆਸੀ ਮਜੀਠੇ ਆਕ ਦੇ ਪਿੰਡ ਕਿਹੜਾ ਪਿੰਡ ਕੋੜੇ ਵਾਲਕਾਂ ਤੇ ਕਾਰਨ ਕੀ ਸੀ ਜ਼ਿਆਦਤ ਤੋਂ ਜ਼ਿਆਦਤ ਹਾਂਜੀ ਕਿੰਨੇ ਭੈਣ ਭਰਾਏ ਨੇ ਅਸੀਂ 6 ਭੈਣ ਭਰਾ ਆ ਵਾ ਹਾਨੂੰ ਇਨਸਾਫ ਚਾਹੀਦਾ ਜਿਹੜੇ ਮੁੰਡੇ ਨੇ ਮਾਰਿਆ ਉਹ ਵਿਆਹਿਆ ਕਿ ਕੁਵਾਰਾ ਹੈ ਉਹ ਵਿਆਹਿਆ ਵਾ ਕੋਈ ਨਸ਼ਾ ਨੂੰ ਸ਼ੈ ਕੀਤਾ ਸੀ ਹਾਂਜੀ ਸਰ ਸ਼ਰਾਬ ਪੀਂਦਾ ਗੋਲੀਆਂ ਖਾਂਦਾ ਨਸ਼ੇ ਦੀ ਹਾਂਜੀ ਸ਼ਰਾਬ ਪੀਂਦਾ ਤੇ ਨਸ਼ੇ ਦੀਆਂ ਗੋਲੀਆਂ ਖਾਂਦਾ ਫਾਦਰ ਸਾਹਿਬ ਕਿਸ ਸਾਲ ਵਿੱਚ ਅਗਿ ਬਹੁਤ ਬੇਰਮੀ ਨਾਲ ਉਹਨਾਂ ਦੇ ਟੱਪ ਲਾ ਕੇ ਕਤਲ ਕੀਤਾ ਗਿਆ ਪਰ ਅਹੀਂ ਬਚਾ ਲਿਆ ਵਾ ਪਰ ਸਾਨੂੰ ਇਨਸਾਫ ਚਾਹੀਦਾ ਕੋਈ ਪੁਲਿਸ ਰਿਪੋਰਟ ਕੀਤੀ ਤੁਹਾਡੇ ਕੋਲ ਸਾਰਾ ਹਾਂਜੀ ਕੀਤੀ ਪਰ ਸਾਡੀ ਸੁਣਵਾਈ ਨਹੀਂ ਹੋ ਰਹੀ ਮੰਗ ਕੀ ਕਰ ਰਹੇ ਮੰਗ ਕਰਦੇ ਹਨ ਇਨਸਾਫ ਚਾਹੀਦਾ ਹਾਂਜੀ ਕੀ ਮਸਲਾ ਜੀ ਅੱਜ ਤੁਸੀਂ ਇੱਥੇ ਅਮਨਦੀਵ ਹਸਪਤਾਲ ਪਹੁੰਚੇ ਆਪਾਂ ਨਾਮ ਦੱਸ ਕੇ ਸਰ ਮੇਰਾ ਨਾਮ ਮਨਜਿੰਦਰ ਕੌਰ ਆ ਹਾਡੇ ਡੈਡੀ ਨੂੰ ਇਨਸਾਫ ਹਾਨੀ ਇਨਸਾਫ ਚਾਹੀਦਾ ਮੇਰੇ ਪ੍ਰਾਣੇ ਮੇਰੇ ਡੈਡੀ ਨੇ ਬਹੁਤ ਬੇਰਹਿਮੀ ਨਾਲ ਹੱਤਿਆ ਕਰ ਦਿੱਤੀ ਆ ਕਿਹੜੀ ਥਾਂ ਦੀ ਕੋੜੇਵਾਲ ਕੰਗ ਪਿੰਡ ਪਿੱਛੇ ਪੈਂਦਾ ਜੀ ਮਜੀਠੇ ਏਰੀਏ ਚ ਕਾਰਨ ਕੀ ਸੀ ਇਹ ਕਾਰਨ ਸਿਰਫ ਜਾਇਦਾਦ ਤੋਂ ਜਾਇਦਾਦ ਤੋਂ ਹਾਂ ਜੀ ਸੇ ਅਸੀਂ 6 ਭੈਣ ਭਰਾ ਹਾਂ ਕੀ ਪੁਲਿਸ ਕਾਰਵਾਈ ਕੀਤੀ ਸਰ ਪੁਲਿਸ ਕਾਰਵਾਈ ਕੀਤੀ ਹੁਣ ਹਜੇ ਕੋਈ ਸਾਡੀ ਸੁਣਵਾਈ ਨਹੀਂ ਹੁੰਦੀ ਪੀ ਸਰ ਪੁਲਿਸ ਵੱਲੋਂ ਕੀ ਕਿਹਾ ਗਿਆ ਪੁਲਿਸ ਵੱਲੋਂ ਕਹਾ ਗਿਆ ਕਿ ਪਰ ਚਪਿਆ ਡਾੜੀ ਦੇ ਬਿਆਨ ਲੈ ਚੁੱਕੇ ਹੈ ਪਰ ਕੋਈ ਸੁਣਵਾਈ ਨਹੀਂ ਹੋਣ ਹੁੰਦੀ ਪਈ ਸਾਡੀ ਮੰਗ ਹੀ ਕਰਦੇ ਸਰ ਮੰਗਾ ਹਣੀਨ ਸਾਫ ਚਾਹੀਦਾ ਵਾ ਅਸੀਂ ਸਜ਼ਾ ਕਰਉਣੀ ਬਸ ਸਰ ਜਗਰਾਂਦ ਸਿੰਘ ਦਾ ਮਾਮਲਾ ਇਸ ਤਰ੍ਹਾਂ ਹੈ ਕਿ ਪਹਿਲਾਂ ਇਹਨਾਂ ਨੇ ਹੈਲਪਲਾਈਨ ਤੇ ਦਰਖਾਸਤ ਪਾਈ ਸੀਗੀ ਤੇ ਕਿੰਦੇ ਕੇ ਸੱਟ ਲਈ ਆ ਇਹਦੇ ਬੇਟੇ ਨਾਲ ਝਗੜਾ ਸੀ ਆਪਣੇ ਨਾਲ ਹੀ ਕੋਈ ਰਾਤ ਕਿਤੇ दारू-ਦੂਰੇ ਨਾ ਪੀਤੀ ਹੌਸ ਵਿੱਚੀ ਤੇ ਮਗਰੋਂ ਇਹ ਝਗੜ ਕੇ ਵੀ ਘਰ ਦਾ ਥਾਂ ਆ ਅੱਠ ਮਰਲੇ ਤੇ ਉਹ ਕਹਿੰਦਾ ਮੈਨੂੰ ਅੱਧਾ ਦਓ ਉਹ ਇਹ ਕਹਿੰਦਾ ਮੈਂ ਆਪਣੀਆਂ ਕੁੜੀਆਂ ਨੂੰ ਵੀ ਦੇਣਾ ਤੇ ਇਹਨਾਂ ਨੂੰ ਦੋ-ਦੋ ਮਰਲੇ ਜਗ੍ਹਾ ਹੁੰਦੀ ਆ ਤੇ ਇਸੇ ਗੱਲ ਦਾ ਝਗੜਾ ਸੀ ਵੀ ਮੈਨੂੰ ਕਹਿੰਦਾ ਸੀ ਅੱਧਾ ਥਾਂ ਦੋ ਤੇ ਜਗਰਾਦ ਸਿੰਘ ਦੇ ਚਾਰ ਬੇਟੀਆਂ ਦੋ ਬੇਟੇ ਆ ਜੀ ਉਹਦੇ ਨੇ ਚਿੰਨ ਦੀ ਹੌਸ ਵਿੱਚ ਕੋਈ ਗੱਲਬਾਤ ਹੋ ਗਈ ਤੇ ਇਹਦੇ ਪਤਾ ਨਹੀਂ ਕਿਵੇਂ ਕਿਤੇ दारू ਜ਼ਿਆਦਾ ਪੀਤੀ ਹੀ ਤੇ ਡਿੱਗ ਪਿਆ ਕਿਤੇ ਮੰਜੇ ਦੇ ਪਾਵੇ ਤੇ ਡਿੱਗਾ ਕਿਤੇ ਸਿਰ ਵੱਜ ਗਿਆ ਤੇ ਉਹ ਇਹਨਾਂ ਨੇ ਬਾਅਦ ਚ ਇੱਕ ਹੈਲਪਲਾਈਨ ਤੇ ਦਰਖਾਸਤ ਪਾਤੀ ਹੈ ਤੇ ਜਿਹੜਾ ਜਿਹੜਾ ਮੁੜਾ ਆਪਣੇ ਜਤਿੰਦਰ ਸਿੰਘ ਗੋਲਡੀ ਗੋਲਡੀ ਦੇ ਨਾਲ ਹੀ ਆਪਣੇ ਇਹਦਾ ਹੋਇਆ ਝਗੜਾ ਗੋਲਡੀ ਨਾਲ ਝਗੜਾ ਤੇ ਗੋਲਡੀ ਤੇ ਮਿਲਿਆ ਨਹੀਂ ਮੈਂ ਕਾਫੀ ਮਤਲਬ ਪਿੰਡ ਚੋਂ ਜਾ ਕੇ ਵੀ ਤਸਦੀਕ ਕੀਤਾ ਲੇਕਿਨ ਇਹਦੀ ਬੈਕਗ੍ਰਾਉਂਡ ਬਹੁਤ ਹੀ ਮਤਲਬ ਵੀ ਘਟੀਆ ਦੱਸੀ ਹੈ ਇਹ ਪੇਸੇ ਤੋਂ ਆਰਮੀ ਵਿੱਚ ਹੀ ਆਰਮੀ ਜੋ ਰਿਟਾਇਰ ਆਇਆ ਤੇ ਅੱਜ ਕੱਲ ਮੋਲ ਡਰਿੰਕ ਦਾ ਜਿਆਦਾ ਸਕੀਨ ਹੈ ਤੇ ਜਿਹੜੇ ਇਹਦੇ ਸਾਡੇ ਕਈ ਮਾਮਲੇ ਸਾਡੇ ਕੋਲ ਇੱਥੇ ਪਹਿਲਾਂ ਵੀ ਆਏ ਨੇ ਤੇ ਇਹ ਮੁਲਾਜ਼ਮਾ ਨੂੰ ਵੀ ਬਹੁਤ ਆਪਣੇ ਬੁਰਾ ਭਲਾ ਬੋਲਦਾ ਮਾੜਾ ਚੰਗਾ ਤੇ ਫਿਰ ਮੈਂ ਜਦੋਂ ਹਸਪੀਟਲ ਵੀ ਗਿਆ ਉੱਥੇ ਇਹਦੇ ਜਿਹੜਾ ਬੇਟਾ ਸੀ ਹਰਜਿੰਦਰ ਸਿੰਘ ਹਰਜਿੰਦਰ ਸਿੰਘ ਇਹਦਾ ਬੇਟਾ ਸੀਗਾ ਬੇਟੇ ਨੇ ਕਿਹਾ ਕਿ ਮੈਂ ਨਾ ਆਪਣੇ ਪਈ ਅਸੀਂ ਆਪਣੇ ਰਿਸ਼ਤੇਦਾਰਾਂ ਨਾਲ ਸਲਾਹ ਕਰਕੇ ਫਿਰ ਕੋਈ ਕਾਨੂੰਨੀ ਕਾਰਵਾਈ ਕਰਾਵਾਂਗੇ ਕਿ ਕੱਲ ਨੂੰ ਸਾਡੇ ਤੇ ਨਾ ਕੋਈ ਗੱਲ ਆ ਜੇ ਇਹਦੇ ਹੋਰ ਵੀ ਉੱਥੇ ਰਿਸ਼ਤੇਦਾਰ ਹੀ ਇਹਦੀਆਂ ਭੈਣਾਂ ਵੀ ਸੀਗੀਆਂ ਕਿ ਹਰਜਿੰਦਰ ਜੀ ਦੀਆਂ ਤੇ ਉਹਨਾਂ ਨੇ ਵੀ ਦੱਸਤਾ ਸੀਗਾ ਕਿ ਫਿਰ ਡਾਕਟਰ ਵੀ ਵੀ ਸਲਾਹ ਲਈ ਉਹ ਕਹਿੰਦੇ ਫੇਟਿਆ ਜੀ ਤੇ ਲੇਕਿਨ ਇਹਨਾਂ ਨੇ ਕਹਿਤਾ ਵੀ ਅਸੀਂ ਜਿਹੜੀ ਕਾਨੂੰਨੀ ਕਾਰਵਾਈ ਕਰਾਉਣੀ ਹੈ ਉਹ ਅਸੀਂ ਬਾਅਦ ਚ ਕਰਵਾਵਾਂਗੇ ਮੈਂ ਫਿਰ ਵੀ ਮੇਰੀ ਤਸਦੀਕ ਜਾਰੀ ਹੈ ਜਿਹੜੀ ਵੀ ਗੱਲਬਾਤ ਸਾਹਮਣੇ ਆਈ ਤੁਰੰਤ ਅੰਮਲ ਵਿੱਚ ਲਿਆਂਦੀ ਜਾਵੇਗੀ ਤੇ ਜੋ ਤਸਦੀਕ ਕਰਨ ਦੇ ਉੱਤੇ ਪਾਇਆ ਗਿਆ ਕਿ ਇਹ ਕਾਫੀ ਲੰਬੇ ਸਮੇਂ ਤੋਂ ਮਤਲਬ ਇਹਨੂੰ ਸ਼ਰਾਬ ਦੀ ਲਤ ਲੱਗੀ ਹੈ ਸ਼ਰਾਬ ਆਪਣੇ ਜ਼ਿਆਦਾ ਪੀਂਦਾ ਹੈ ਤੇ ਇਹਦੀ ਘਰ ਦੀ ਵੀ ਇਹਦੇ ਬੋਲੇ ਸ਼ਰਾਬ ਦੇ ਦੁੱਖੋਂ ਇਹਨੂੰ ਛੱਡ ਕੇ ਚੱਲ ਗਈ ਹੈ ਤੇ ਇਹਦੀ ਆਪਣੇ ਮਾਂ ਨਾਲ ਵੀ ਨਹੀਂ ਬੰਦੀ ਤੇ ਆਪਣੇ ਪਿਓ ਨਾਲ ਵੀ ਨਹੀਂ ਬੰਦੀ ਤੇ ਇਸ ਤਰ੍ਹਾਂ ਦਾ ਇਹਦਾ ਹਾਲਾਤ ਜਿਹੜੇ ਆ ਬਹੁਤ ਹੀ ਮਾੜੇ ਆ ਗੱਲ ਕਰ ਆਪਣੇ ਜਗਤਾਰ ਸਿੰਘ ਬਾਰੇ ਜਿਹੜੀ ਹੈ ਮੈਂ ਸਾਰੀ ਰਿਪੋਰਟ ਆਪਣੇ ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਵੀ ਲਿਆਂਦੀ ਗਈ ਹੈ ਜੀ ਜੋ ਹੁਕਮ ਮਿਲੇਗਾ ਉਸ ਤਰ੍ਹਾਂ ਹੀ